ਕਿੰਨੇ ਕੁ ਟਰੈਕਟਰ ਅਵੇਲੇਬਲ ਨੇ ਬਾਈ ਜੀ ਆਪਾਂ?
ਟਰੈਕਟਰ ਆਪਣੇ ਕੋਲੇ ਵੀਰੇ 5 ਤੋਂ 6 ਟਰੈਕਟਰ ਆਮ ਹੁੰਦੇ ਆ, ਘਰੇ ਵੀ ਹੁੰਦੇ ਇੱਕ ਅੱਧਾ, ਬਾਕੀ ਆ ਮੰਡੇ ਹੁੰਦੇ।
ਠੀਕ ਆ ਬਾਈ। ਟੌਪ ਮਾਡਲ ਨਹੀਂ ਵੀਰੇ, ਡਾਊਨ ਮਾਡਲ, ਛੋਟੇ ਰੇਟ, ਛੋਟੇ ਜ਼ਿਮੀਦਾਰ ਦੇ ਤੋਹਫੇ ਟਰੈਕਟਰ।
ਡਾਊਨ ਮਾਡਲ ਛੋਟੇ ਰੇਟ ਵਾਲੇ ਟਰੈਕਟਰ ਹੁੰਦੇ ਆ, ਡਬਲ ਕਲੱਚ 'ਚ।
ਅੱਛਾ,
ਇੰਜਨ ਦੀ ਗੱਲ ਆਪਣੀ ਹੈ, ਇੰਜਨ ਗੇਅਰ ਪੂਰਾ ਓਕੇ ਆ, ਤੇਲ ਅਗਲੇ ਨੂੰ ਬਦਲਾਉਣਾ ਪੈਣਾ ਇਹ, ਕਿਉਂਕਿ ਤੇਲ ਦੀ ਆਪਾਂ ਕੋਈ ਗਾਰੰਟੀ ਨਹੀਂ ਦਿੰਦੇ।
ਤੇਲ ਬਦਲਾਉਣਾ।
ਜਾ ਕੇ ਸਰਵਿਸ ਜ਼ਰੂਰ ਕਰਾਓ ਭਾਈ ਜੀ।
ਲਓ ਬਈ, ਪਹਿਲੇ ਦੱਸਤਾ ਬਾਈ ਨੇ, ਦੂਰੋਂ ਆਵੇ ਅਗਲਾ ਉਰੇ ਆ ਕੇ।
ਕੋਈ ਵੀ ਟਰੈਕਟਰ ਲੈਂਦੇ, ਮੈਂ ਕਹਿੰਦਾ ਸਰਵਿਸ ਜ਼ਰੂਰ ਕਰਾਓ।
2,15,000 ਰੁਪਏ ਡਿਮਾਂਡ।
15,000 ਰੁਪਇਆ।
ਠੀਕ ਆ, ਉੱਡ ਜੂ 15,000 ਰੁਪਏ ਉੱਠਣਾ, 2 ਲੱਖ ਰੁਪਇਆ ਲੈ ਵੀ।
2000, ਹਾਂ, ਦੋ ਦਾ ਦੇ ਦਾਂਗੇ ਵੀਰੇ, ਕਰ ਦਾਂਗੇ ਮਾਨਤਾਨ।
ਠੀਕ ਹੈ ਜੀ। ਤੇ ਡਿਮਾਂਡ ਬਾਈ ਜੀ?
ਡਿਮਾਂਡ 1,40,000 ਰੁਪਇਆ, 40,000 ਰੁਪਇਆ, ਬਿਲਕੁਲ ਬਿਲਕੁਲ ਜਾਇਜ਼ ਆ ਯਾਰ।
1 ਲੱਖ ਤੇ ਲੈ ਵੀ ਪਹਿਲੇ। ਠੀਕ ਆ, ਤੇ
735 ਨਹੀਂ ਕੋਈ ਦਿੰਦਾ, ਡਬਲ ਕਲੱਚ ਟਰੈਕਟਰ ਦੇਈ ਜਾਂਦਾ ਇਹ ਰੇਟ 'ਚ।
ਠੀਕ ਹੈ,
ਆਪਣੇ ਬੰਦੇ ਦਾ ਇਹ ਆਪਣਾ ਟਰੈਕਟਰ ਨਹੀਂ, ਪਹਿਲਾਂ ਦੱਸ ਦਿੰਦਾ, ਪਰ ਮੇਰਾ ਆਪਦਾ ਬੰਦਾ ਖਾਸ ਆ, ਟਰੈਕਟਰ ਬਹੁਤ ਸੁਥਰਾ ਟਰੈਕਟਰ ਹੈ, ਜ਼ਿਮੀਂਦਾਰ ਟਰੈਕਟਰ ਦਾ, ਘਰੂ ਟਰੈਕਟਰ ਫੁੱਲ ਕਰੂਗਾ।
ਠੀਕ ਹੈ ਜੀ, ਠੀਕ ਹੈ। ਕਰੂ ਟਰੈਕਟਰ ਹੈਗਾ ਨਾ ਬਾਈ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ। ਤੇ ਆਪਾਂ ਖੜੇ ਆ ਮੋਗਾ ਟਰੈਕਟਰ ਦੀ ਮੰਡੀ ਤੇ, ਤੇ ਬਾਈ ਜੰਟ ਆਪਣੇ ਨਾਲ ਆ, ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਆ ਜੀ?
ਠੀਕ ਆ ਬਾਈ ਜੰਟੇ?
ਬਹੁਤ ਵਧੀਆ ਜੀ, ਠੀਕ ਠਾਕ ਆ।
ਠੀਕ ਆ ਬਾਈ ਜੀ। ਤੇ ਕਿੰਨੇ ਕੁ ਟਰੈਕਟਰ ਅਵੇਲੇਬਲ ਨੇ ਬਾਈ ਜੀ ਆਪਾਂ?
ਟਰੈਕਟਰ ਆਪਣੇ ਕੋਲੇ ਵੀਰੇ 5 ਤੋਂ 6 ਟਰੈਕਟਰ ਆਮ ਹੁੰਦੇ ਆ, ਘਰੇ ਵੀ ਹੁੰਦੇ ਇੱਕ ਅੱਧਾ, ਬਾਕੀ ਆ ਮੰਡੇ ਹੁੰਦੇ।
ਠੀਕ ਆ ਬਾਈ। ਟੌਪ ਮਾਡਲ ਨਹੀਂ ਵੀਰੇ, ਡਾਊਨ ਮਾਡਲ, ਛੋਟੇ ਰੇਟ, ਛੋਟੇ ਜ਼ਿਮੀਦਾਰ ਦੇ ਤੋਹਫੇ ਟਰੈਕਟਰ।
ਡਾਊਨ ਮਾਡਲ ਛੋਟੇ ਰੇਟ ਵਾਲੇ ਟਰੈਕਟਰ ਹੁੰਦੇ ਆ, ਡਬਲ ਕਲੱਚ 'ਚ। ਡਬਲ ਕਲੱਚ ਛੋਟੇ ਜ਼ਿਮੀਂਦਾਰ ਨੂੰ ਆਪਾਂ ਫੁੱਲ ਰੇਟ 'ਚ ਹੀ ਦਿੰਨੇ ਆ, ਇਹ ਰੇਟ 'ਚ ਕੋਈ ਹੋਰ ਨਹੀਂ ਦੇਊਗਾ।
ਠੀਕ ਆ ਬਾਈ, ਠੀਕ ਆ ਬਾਈ ਜੀ। ਤੇ ਬਾਈ ਅੱਜ ਇੱਕ ਟਰਾਲੀ ਵੀ ਲੈ ਕੇ ਆਇਆ, ਤੇ ਵੀਡੀਓ ਸਟਾਰਟ ਕਰ ਦਿਆਂਗੇ ਆਪਾਂ।
ਇੱਕ ਟਰਾਲੀ ਲੈ ਕੇ ਅੱਜ।
ਪਹਿਲਾਂ ਵੀ ਵੀਡੀਓ ਨੂੰ ਬਹੁਤ ਪਿਆਰ ਦਿੱਤਾਗਾ, ਫੋਨ ਫਾਨ ਵਧੀਆ ਹੁੰਦੇ ਬਾਈ।
ਬਹੁਤ ਵਧੀਆ ਵੀਰੇ, ਗੱਲ ਜਾਇਜ਼ ਰੇਟ ਆ, ਫਿਰ ਤਾਂ ਹੀ ਫੋਨ ਵੀ ਵੱਧ ਆਉਂਦਾ ਤੇ ਕੰਮ ਵੀ ਉਸ ਹਿਸਾਬ ਨਾਲ ਵਧੀਆ ਚੱਲਦਾ।
ਠੀਕ ਆ ਬਾਈ ਜੀ। ਤੇ ਠੀਕ ਆ ਬਾਈ ਜੀ, ਦੇਣ ਲੈਣ ਵਾਲੇ ਰੇਟ ਹੀ ਹੁੰਦੇ ਨੇ ਆਪਣੇ ਕੋਲ ਨਾ।
ਹਾਂਜੀ ਹਾਂ, ਦੇਣ ਲੈਣ ਵਾਲੇ ਵੀਰੇ।
ਠੀਕ ਆ ਬਾਈ ਜੀ। ਤੇ ਕਮੈਂਟ ਜ਼ਰੂਰ ਕਰ ਦਿਓ ਬਾਈ ਜੀ, ਜੰਟੇ ਬਾਈ ਤੋਂ ਅੱਜ ਤੱਕ ਕਿਹਨੇ ਕਿਹਨੇ ਟਰੈਕਟਰ ਖਰੀਦਿਆਗਾ। ਤੇ ਦੱਸੋ ਬਾਈ ਜੀ ਇਹਦੇ ਬਾਰੇ।
11 6 ਟਰਾਲੀ ਹੈ ਵੀਰੇ, ਟਰਾਲੀ ਵਿੱਚੋਂ ਵੇਖ ਲਾ ਪੂਰੀ ਸਾਫ਼ ਆ, ਠੀਕ ਆ।
ਠੀਕ ਆ ਬਾਈ, ਠੀਕ ਆ ਬਾਈ ਜੀ।
ਤੇ ਰੇਟ ਵੀ ਮਾੜਾ ਮੋਟਾ 19 21 ਹੁੰਦੀ, ਕਿਉਂਕਿ ਪੁਰਾਣੀ ਚੀਜ਼ ਆ ਹਨਾ, ਹੁਣ ਤਾਂ ਚੱਲੀ ਵੀ ਆ, 19 21 ਹੋਊਗੀ ਤਾਂ ਕੋਈ ਬਾਹਲਾ ਨਹੀਂ।
ਕੋਈ ਗਲੀ ਗੁਲੀ ਨਹੀਂ ਹੈਗੀ? ਠੀਕ ਆ,
ਉਹ ਟਰਾਲੀ ਸਾਫ਼ ਆ, ਹਿੱਸੇ ਉਸੇ ਦੀ ਟਾਇਰਾਂ ਟੂਰਾਂ ਦੀ ਪੂਰੀ ਸਾਫ਼ ਆ।
ਠੀਕ। ਟਰਾਲੀ ਸਾਫ ਆ ਗਈ ਬਾਈ। ਠੀਕ ਆ ਜੀ। ਤੇ ਬਾਕੀ ਦੇਖ ਸਕਦੇ ਹੋ ਕਿ ਤੇ ਟਾਇਰ ਬਾਈ ਜੀ?
ਤੇ ਡਿਮਾਂਡ ਹੈਗੀ ਵੀਰੇ 70,000 ਰੁਪਏ ਟਰਾਲੀ ਦੀ। ਟਾਇਰ ਪੂਰੇ ਵਧੀਆ, ਬੇਦਾਗ ਟਾਇਰ, ਜਿਹੜਾ ਮਰਜ਼ੀ ਵਜਨ ਪਾ ਕੇ ਲਈ ਫਿਰ ਧੱਸੀ ਫਿਰ ਨੂੰ ਟਰਾਲੀ, ਕੋਈ ਚੱਕਰ ਹੀ ਨਹੀਂ।
ਠੀਕ ਆ ਜੀ। ਤੇ ਠੀਕ ਆ ਜੀ। ਤੇ ਕਿੰਨੇ ਨਟੀ ਆਪ ਆ ਗਏ ਬਾਈ ਜੀ?
ਨਾਟ ਵੀਰੇ ਗਿਣ ਲਾ, ਮੈਂ ਤਾਂ ਆਪ ਨਹੀਂ ਗਿਣੀ ਹੱਬ।
ਠੀਕ ਹੈ, 2 4 6 8 ਨਟੀ ਆਪ ਆ ਗਏ।
8 ਨਟੀ ਹੈਗੀ।
ਠੀਕ ਆ ਬਾਈ ਜੀ। ਤੇ ਡਿਮਾਂਡ ਹੈਗੀ ਆ 70,000 ਰੁਪਏ ਨਾ ਬਾਈ।
ਇਹ 70,000 ਰੁਪਇਆ।
ਤੇ 11 6 ਦੀ ਟਰਾਲੀ ਆ। ਤੇ ਅੱਗੇ ਅੱਗੇ ਬਾਈ ਜੀ Swaraj 735।
ਹਾਂਜੀ, 35 98 ਮਾਡਲ, ਪੰਜਾਬ ਨੰਬਰ, ਰੀਜਨਲ ਟਰੈਕਟਰ ਆ, ਜਿੰਨਾ ਹੈਗਾ ਸਾਰਾ ਰੀਜਨਲ ਹੀ ਆ ਵੀਰੇ।
ਠੀਕ ਆ ਬਾਈ ਜੀ। ਤੇ ਓਰੀਜਨਲ ਟਰੈਕਟਰ ਬਾਕੀ ਦਿਖ ਵੀ ਰਿਹਾ ਨਾ ਬਾਈ। ਠੀਕ ਆ, ਕੰਡੀਸ਼ਨ ਦੇਖ ਵੀ ਰਹੀ ਆ ਬਾਈ ਜੀ।
ਹਾਂਜੀ,
ਬਾਕੀ ਵੀ ਜਿੰਨਾ ਵੀ ਹੈਗਾ ਟਰੈਕਟਰ ਓਰੀਜਨਲ ਹੈਗਾ, ਓਰੀਜਨਲ ਤਾਂ ਹੱਡ ਬਈ ਗਿਆ ਤੇ।
ਕਿਉਂਕਿ ਛੋਟਾ ਜ਼ਿਮੀਦਾਰ ਤੇ ਭੱਠੇ ਵਾਲਾ ਜ਼ਿਆਦਾ ਗਾਹਕ ਲੈਂਦਾ ਇਹ ਟਰੈਕਟਰ ਨੂੰ, ਇਸੇ ਕਰਕੇ ਟਰੈਕਟਰ ਸਵਰਾਜ 735 ਵਧੀਆ ਸੋਹਣਾ ਚੱਲਦਾ।
ਠੀਕ ਹੈ ਜੀ, ਠੀਕ ਹੈ। ਗਾਰੰਟੀ ਦੇ ਬਈ ਇੰਜਨ ਦੀ।
ਇੰਜਨ ਪੂਰਾ ਵਧੀਆ ਵੀਰੇ, ਇੰਜਨ ਦੀ ਗੱਲ ਆਪਣੀ ਹੈ, ਇੰਜਨ ਗੇਅਰ ਪੂਰਾ ਓਕੇ ਆ, ਤੇਲ ਅਗਲੇ ਨੂੰ ਬਦਲਾਉਣਾ ਪੈਣਾ ਇਹ, ਕਿਉਂਕਿ ਤੇਲ ਦੀ ਆਪਾਂ ਕੋਈ ਗਾਰੰਟੀ ਨਹੀਂ ਦਿੰਦੇ।
ਠੀਕ ਆ, ਤੇਲ ਬਦਲਾਉਣਾ।
ਜਾ ਕੇ ਸਰਵਿਸ ਜ਼ਰੂਰ ਕਰਾਓ ਭਾਈ ਜੀ।
ਲਓ ਬਈ, ਪਹਿਲੇ ਦੱਸਤਾ ਬਾਈ ਨੇ, ਦੂਰੋਂ ਆਵੇ ਅਗਲਾ ਉਰੇ ਆ ਕੇ।
ਕੋਈ ਵੀ ਟਰੈਕਟਰ ਲੈਂਦੇ, ਮੈਂ ਕਹਿੰਦਾ ਸਰਵਿਸ ਜ਼ਰੂਰ ਕਰਾਓ, ਠੀਕ ਹੈ ਨਾ।
ਠੀਕ ਹੈ ਜੀ,
ਚੀਜ਼ ਆਪਦੇ ਹੱਥੀਂ ਸਰਵਿਸ ਕਰਾਈ ਹੋਵੇ ਉਹਦਾ ਪਤਾ, ਪਰ ਇੰਜਨ ਗੇਅਰ ਦਾ ਪੂਰਾ ਓਕੇ ਆ, ਮਰਗਾੜ ਨਹੀਂ ਗਲੇ, ਕੋਈ ਬਲੋ ਨਹੀਂ, ਕੋਈ ਟਰੈਕਟਰ ਸਾਫ਼ ਪੂਰਾ।
ਠੀਕ ਆ। ਮਜਾ ਜੇ ਨਹੀਂ ਸਰਵਿਸ ਕਰਵਾਉਣੀ, ਇੱਕ ਵਾਰੀ ਮਿਸਤਰੀ ਤੋਂ ਚੈੱਕ ਜ਼ਰੂਰ ਕਰਵਾ ਲਓ ਹਨਾ।
ਹਾਂ ਜ਼ਰੂਰ ਚਾਹੀਦਾ ਯਾਰ।
ਠੀਕ ਆ ਬਾਈ ਜੀ। ਤੇ ਮਾਡਲ ਹੈਗਾ ਬਾਈ ਜੰਟੇ?
98 ਵੀਰੇ, ਡਿਮਾਂਡ 1,35,000 ਰੁਪਇਆ ਓਨਲੀ।
ਤੇ ਡਿਮਾਂਡ ਬਾਈ ਜੀ? ਓਨਲੀ।
ਛੂਟ ਵੀ ਕਰ ਦਿਓ ਮਾੜਾ ਮੋਟੇ।
10,000 ਛੂਟ ਛੱਡਾਂਗੇ ਯਾਰ, 1.25 ਲੱਖ ਦਾ TRACTOR ਦੇ ਦਾਂਗੇ।
ਠੀਕ ਹੈ। ਲੈ ਵੀ 1.25 ਲੱਖ ਰੁਪਏ ਦਾ TRACTOR ਹੈ, ਜਾਂਟੇ ਤੋਂ ਲੈ ਜਾਓ ਬਾਈ ਤੋਂ। ਤੇ ਅੱਗੇ ਹੈਗਾ ਬਾਈ ਜੀ
ਅੱਗੇ ਆਪਣੇ ਕੋਲੇ ਹੈਗਾ 4 ਮਾਡਲ ਵੀਰੇ 735।
735।
ਹਾਂਜੀ, ਸਵਰਾਜ 735 4 ਮਾਡਲ, ਮੂਹਰਲੇ ਟਾਇਰ ਬਿਲਕੁਲ ਨਵੇਂ, ਮਗਰਲੇ ਟਾਇਰ 80 ਪੈਸੇ ਹੈਗੇ ਆ ਉਹਦੇ ਬਿਰਲਾ ਦੇ, 13 ਨੰਬਰ, ਬਾਹਰ ਪੰਪ, ਰੀਜਨਲ TRACTOR ਆ, ਮਰਗਾੜ ਕੱਲੇ ਪੇਂਟ ਆ ਬਾਈ ਜੀ, ਪੰਜਾਬ ਨੰਬਰ,
ਤੇ ਲਓ ਬਾਈ ਜੀ, ਇੱਕ ਹੋਰ 735 ਆ ਬਾਈ ਕੋਲ। ਠੀਕ ਹੈ, ਫਰੰਟ ਕਹਿਣ ਦੀ ਲੋੜ ਹੀ ਨਹੀਂ। ਠੀਕ ਹੈ ਜੀ, ਬਿਰਲਾ ਦੇ। ਠੀਕ ਹੈ ਜੀ, ਤੇ ਬਾਹਰ ਪੰਪ ਵਾਲਾ ਆ ਗਿਆ। ਤੇ ਨੰਬਰ ਮਗਰਾੜ ਪੇਂਟ ਆ, ਪੰਜਾਬ ਨੰਬਰ ਆ, ਉਹ ਵੀ ਪੰਜਾਬ ਨੰਬਰ ਆ ਬਾਈ ਜੀ।
ਸਾਰੇ ਪੰਜਾਬ ਨੰਬਰ ਹੀ ਆਪਣੇ ਕੋਲ ਵੀਰੇ ਹੁੰਦੇ ਆ।
ਠੀਕ ਹੈ ਯਾਰ, ਇਹਨਾਂ ਨੰਬਰ ਵੈਸੇ ਹੁੰਦੇ ਨਹੀਂ ਬਾਈ ਕੋਲੇ।
ਹਾਂ, ਆਪਣੇ ਕੋਲ ਪੰਜਾਬ ਨੰਬਰ ਹੀ ਹੁੰਦੇ ਆ।
ਠੀਕ ਹੈ ਜੀ, ਇੰਜਨ ਗੇਅਰ ਬਾਈ?
ਇੰਜਨ ਗੇਅਰ ਦਾ ਪੂਰਾ ਓਕੇ, ਵਾਹ ਕੇ ਲੈ ਜਾਓ ਵੀਰੇ।
ਠੀਕ ਹੈ ਲਈ ਵੀ ਪਾ ਕੇ ਲੈ ਜਾਓ, ਇੰਜਨ ਗੇਅਰ ਦੀ 100% ਗਾਰੰਟੀ ਵਾਲੇ TRACTOR ਨੇ ਬਾਈ ਕੋਲੇ।
ਹਾਂਜੀ, TRACTOR ਪੂਰਾ ਰੀਜਨਲ ਪਿਆ, TRACTOR ਸਾਫ ਆ ਪੂਰਾ।
ਤੇ ਠੀਕ ਹੈ ਜੀ, ਚਾਰ ਮਾਡਲਾਂ ਦੀ ਡਿਮਾਂਡ ਬਾਈ ਜੀ ਇਹਦੀ?
ਡਿਮਾਂਡ ਵੀਰੇ ਇਹਦੀ ਹੈਗੀ 2,15,000 ਰੁਪਇਆ ਮੰਡੀ ਦੀ।
ਠੀਕ ਹੈ ਜੀ, ਤੇ ਲਓ ਬਾਈ ਜੀ, ਤੇ ਸਟਾਰਟਿੰਗ ਏਜੰਟ ਬਾਈ ਆਪਣੇ ਕੋਲੋਂ ਕਿੰਨੇ ਕੁ ਤੋਂ TRACTOR ਸਟਾਰਟ ਹੋ ਜਾਂਦਾ?
ਵੀਰੇ। ਆਪਣੇ TRACTOR ਸਹੀ ਤਾਂ ਜਿਹੜੇ 1.25 ਲੱਖ ਤੋਂ ਸਟਾਰਟ ਹੋ ਜਾਂਦੇ ਆ ਤੇ 2 ਲੱਖ ਤੱਕ ਆਪਣੇ TRACTOR ਹੁੰਦੇ ਆ।
ਠੀਕ ਆ, ਠੀਕ ਹੈ ਜੀ, 2, 2.25 ਲੱਖ ਤੱਕ ਦੇ ਰੇਂਜ ਦੇ ਹੁੰਦੇ ਨੇ।
ਹਾਂਜੀ ਵੀਰੇ, ਇੱਥੇ ਕੁ ਹੁੰਦੇ ਆ।
ਠੀਕ ਆ ਬਾਈ ਜੀ, ਤੇ ਹੈਗਾ 2004 ਮਾਡਲ ਤੇ 2,15,000 ਰੁਪਏ ਡਿਮਾਂਡ।
15,000 ਰੁਪਇਆ।
ਠੀਕ ਆ, ਉੱਡ ਜੂ 15,000 ਰੁਪਏ ਉੱਡਣਾ, 2 ਲੱਖ ਰੁਪਇਆ ਲੈ ਵੀ।
2000, ਹਾਂ, ਦੋ ਦਾ ਦੇ ਦਾਂਗੇ ਵੀਰੇ, ਕਰ ਦਾਂਗੇ ਮਾਨਤਾਨ।
ਠੀਕ ਹੈ ਜੀ, ਤੇ ਅਗਲਾ ਹੈਗਾ 245।
ਅੱਗੇ ਹੈਗਾ ਮੈਸੀ 99 ਮਾਡਲ, 245, ਡਬਲ ਕਲੱਚ TRACTOR ਆ।
ਠੀਕ ਹੈ ਜੀ, ਇੱਕ ਗੱਲ ਆ ਨਾ ਜਾਂਟੇ, 241 ਦਾ ਬਹੁਤ ਮਿਲ ਜਾਣਾ ਨਾ।
41 ਦੇ ਵੀਰੇ 45 ਘੱਟ ਮਿਲਦਾ, ਸਾਫ TRACTOR ਨਹੀਂ ਮਿਲਦਾ।
ਠੀਕ ਆ, ਠੀਕ ਹੈ, ਲੈ ਬਈ ਸਾਰਾ ਓਰੀਜਨਲ ਹੈਗਾ, ਪੂਰਾ ਸੋਹਣਾ TRACTOR.
ਸ਼ੋਅ ਵੇਖ TRACTOR ਦੀ ਐਨ ਪਈ ਆ ਸਾਫ ਸੁਥਰੀ, ਸੋਹਣਾ TRACTOR ਪੂਰਾ, ਥੱਲੋਂ ਵੀ ਬਾਡੀ ਵੀ ਉਨੀ ਸੋਹਣੀ ਪਈ ਆ।
ਹਜੇ ਮੈਨੂੰ ਲੱਗਦਾ ਆਈ ਹੈ ਨਾ, ਤਿਆਰ ਤੁਰ ਵੀ ਨਹੀਂ ਕਰਵਾਇਆ ਨਾ ਇਹ TRACTOR.
ਨਾ ਵੀਰੇ, ਆਪਾਂ ਨੇ ਕੱਲ ਰਾਤ ਲਿਆ TRACTOR.
ਠੀਕ ਹੈ, ਲੈ ਵੀ ਕੱਲ ਰਾਤ ਹੀ ਲਿਆ ਹੈਗਾ।
ਹਾਂ, ਹਜੇ ਤਾਂ ਸਹੀ ਤਾਂ ਮੇਰਾ ਹੋਈ ਨਹੀਂ ਇਹਦੇ ਵਾਲ TRACTOR ਵਾਲ, ਧੋਤਾ ਹੀ ਆ।
ਠੀਕ ਆ ਬਾਈ, ਤੇ ਟਾਇਰ ਬਾਈ ਜੀ ਇਹਦੇ?
ਟਾਇਰ ਵੀਰੇ ਮੂਹਰਲੇ ਨਵੇਂ ਆ, ਮਗਰ ਹੈਗੇ 40 ਪੈਸੇ।
ਠੀਕ ਹੈ, ਮਗਰਲੇ ਪਾਉ ਨਹੀਂ ਪੈਣਗੇ ਪੈਸੇ ਜੇ ਕੰਮ ਲੈਣਾ ਮਾੜਾ ਮੋਟਾ।
ਬਈ ਕੰਮ ਲੈਣਾ ਦੇਊਗਾ ਵੀ, ਤੇ ਵੈਸੇ ਜੇ ਪਾਉ ਵੀ ਲਊਗਾ ਤਾਂ ਵੀ ਕੋਈ ਚੱਕਰ ਨਹੀਂ।
ਠੀਕ ਆ, ਚਾਹ ਵੀ ਕੋਈ ਚੱਕਰ ਨਹੀਂਗਾ ਬਾ, ਉਹ ਜਾਂ ਮੁੱਲ ਹੋ ਜਾਊਗਾ ਫਿਰ।
ਹਾਂ, ਉਹ ਜਾਂ ਮੁੱਲ ਹੋ ਜਾਊਗਾ, ਹੁਣ ਮੁੱਲ ਵੀ ਉਸ ਹਿਸਾਬ ਨਾਲ ਤਾਂ ਹੀ ਆ ਨਾ।
ਠੀਕ ਹੈ ਜੀ, ਠੀਕ ਹੈ, ਤੇ ਸਿਸਟਮ ਠੀਕ ਹੈ, ਡਬਲ ਕਲੱਚ ਹੈਗਾ।
ਫਾਈਬਰ ਲੱਗੀ ਹੋਈ, ਡੈਕ ਡੁੱਕ ਚੱਲਦਾ ਪੂਰਾ ਵਧੀਆ।
ਤੇ ਮਾਡਲ ਹੈਗਾ ਬਾਈ ਜੀ?
ਹਾਂਜੀ, 99 ਵੀਰੇ।
99 ਮਾਡਲ ਆ।
ਹਾਂਜੀ,
ਠੀਕ ਹੈ ਜੀ, ਤੇ ਡਿਮਾਂਡ ਬਾਈ ਜੀ?
ਡਿਮਾਂਡ 1,40,000 ਰੁਪਏ, 40,000 ਰੁਪਏ, ਬਿਲਕੁਲ ਬਿਲਕੁਲ ਜਾਇਜ਼ ਆ ਯਾਰ।
1 ਲੱਖ ਤੇ ਲੈ ਵੀ ਪਹਿਲੇ। ਠੀਕ ਆ, ਚਾਹੇ
735 ਨਹੀਂ ਕੋਈ ਦਿੰਦਾ, ਡਬਲ ਕਲੱਚ TRACTOR ਦੇਈ ਜਾਂਦਾ ਇਹ ਰੇਟ 'ਚ।
ਠੀਕ ਹੈ, ਇੱਕ ਗੱਲ ਆ, ਚਾਹੇ ਕਿਤੋਂ ਹੋਰ ਪਤਾ ਕਰਾਇਆ ਹੁੰਦਾ ਇਹ ਵੀ ਕਹਿ ਸਕਦਾ।
ਪਰ ਪੰਜਾਬ ਨੰਬਰ, ਗਿੱਦੜਵਾਹੇ ਦਾ ਨੰਬਰ TRACTOR ਦਾ।
ਠੀਕ ਹੈ ਜੀ, ਇਹ ਵੀ ਗਿੱਦੜਬਾਹੇ ਦਾ ਨੰਬਰ ਹੈਗਾ।
ਹਾਂ, ਗਿੱਦੜਵਾਹੇ ਦਾ ਨੰਬਰ, ਪੰਜਾਬ ਨੰਬਰ, ਆਈਡੀ ਪ੍ਰੂਫ ਨਾਲ ਆ ਬੰਦੇ ਦਾ।
ਠੀਕ ਆ ਬਾਈ ਜੀ, ਆਈਡੀ ਪ੍ਰੂਫ ਸਾਰਾ ਕੁਝ ਤੁਹਾਨੂੰ ਮਿਲੂਗਾ ਬਾਈ ਜੀ।
ਹਾਂਜੀ, ਨਾਲ ਨਾਲ ਵੀਰੇ ਨਾਲ।
ਠੀਕ ਹੈ ਜੀ, ਤੇ ਅਗਲਾ ਬਾਈ ਜੀ?
ਅਗਲਾ ਆਪਣੇ ਕੋਲ 60 ਫਾਰਮ,
ਤੇ ਵੀ ਫਾਰਮ ਟਰੈਕ 60 ਦਾ 97 ਮਾਡਲ ਹੈਗਾ, ਤੇ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਬਠਿੰਡੇ ਦਾ ਨੰਬਰ।
97 ਮਾਡਲ, ਬਠਿੰਡਾ ਨੰਬਰ।
ਠੀਕ ਆ ਬਾਈ ਜੀ, ਤੇ ਫਰੰਟ ਟਾਇਰ ਬਾਈ ਜੀ?
ਮਗਰ ਫਰੰਟ ਟਾਇਰ ਤਾਂ ਹੈਗੇ 70 75 ਪੈਸੇ, ਮਗਰਲੇ 45 ਪੈਸੇ ਹੀ ਆ।
ਠੀਕ ਹੈ ਜੀ, ਠੀਕ ਹੈ ਜੀ, ਲੈ ਵੀ ਮੰਗ ਲੈ 45 ਪੈਸੇ।
ਬਾਕੀ TRACTOR ਰੀਜਨਲ ਪਿਆ ਜਿੰਨਾ ਕਾ,
ਠੀਕ ਹੈ ਜੀ, ਜਿੰਨਾ ਹੈਗਾ TRACTOR ਰੀਜਨ ਵਾਲਾ ਬਾਈ ਜੀ, ਕੰਡੀਸ਼ਨ ਚੈੱਕ ਕਰ ਸਕਦੇ ਬਾਈ ਜੀ। ਤੇ ਡੰਡਾ ਡਰਾਵਲ ਪੱਟੀ ਛਾਤਰੀ ਸਾਰਾ ਕੁਝ ਮਿਲੂਗਾ ਨਾ ਬਾਈ?
ਸਭ ਕੁਝ ਨਾਲ ਆ ਵੀਰੇ, ਜੋ ਨਾਲ ਆ TRACTOR ਦੇ, ਜੋ ਚੀਜ਼ ਆ ਸਾਰੇ ਆਪਣੇ ਟਰੈਕਟਰਾਂ ਦੇ ਨਾਲ ਹੀ ਹੋਊਗੀ।
ਠੀਕ, ਠੀਕ ਆ ਜੀ, 97 ਮਾਡਲ।
ਅਸੀਂ ਲਾ ਲੈਨੇ, ਲਾਉਣ ਦੇ ਤਾਂ ਹੈ ਹੀ ਨਹੀਂ।
ਠੀਕ ਆ ਬਾਈ ਜੀ, ਤੇ ਇਹਦੀ ਡਿਮਾਂਡ ਬਾਈ ਜੀ?
ਡਿਮਾਂਡ ਵੀਰੇ 1,65,000 ਰੁਪਇਆ।
1 ਲੱਖ ਤੇ 65,000, ਲੱਖ ਦੇ 2 ਲੱਖ ਦੇ ਸਾਰੇ ਵਿੱਚ ਵਿੱਚ ਵਾਲੇ ਨੇ ਨਾ, ਜੇ ਇੱਕ ਵੱਧ ਸੀਗਾ ਉਹ ਵੀ ਘਟਾਤਾ।
ਵਿੱਚ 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 ਜੀ ਉਹ ਵੀ ਘਟਾ ਦਿੰਦੇ ਆ, ਕੋਈ ਇੱਕ ਅੱਧਾ ਵੱਧ ਵੀ ਆਊਗਾ ਐ ਤਾਂ।
ਠੀਕ ਹੈ ਜੀ,
ਇੱਕ 855 ਇਹ ਆ ਗਿਆ ਵੀਰੇ, 2001 ਮਾਡਲ ਆ।
ਠੀਕ ਹੈ ਜੀ, ਲੈ ਬਈ ਇਹ ਵੱਧ ਵਾਲਾ ਆ ਗਿਆ।
ਤੇ ਦੱਸੋ ਬਾਈ ਜੀ ਇਹਦੇ ਬਾਰੇ ਤੇ ਮਾਡਲ ਬਾਈ ਜੀ।
ਇਹ 2001 ਮਾਡਲ ਆ, ਟਾਇਰ 14 ਦੇ ਹੈਗੇ, 60 ਕੁ ਪੈਸੇ।
ਠੀਕ ਹੈ ਜੀ। ਠੀਕ ਹੈ ਜੀ। ਲੈ ਵੀ ਸੋਹਣਾ ਕਰ ਲਿਆ ਨਾ ਆਪਾਂ।
Trecter ਸਾਫ ਸੁਥਰਾ ਪੂਰਾ। ਹਾਂ, ਪੂਰਾ ਸੋਹਣਾ Trecter, ਸੁਥਰਿਆਂ ਚ ਆ ਜਾਂਦਾ।
ਤੇ ਟੱਚਿੰਗ ਬਾਈ?
ਟੱਚਿੰਗ ਮਾੜਾ ਮੋਟਾ ਤਾਂ ਸ਼ੋਅ ਦਾ ਹੋਇਆ ਹੋਊਗਾ।
ਠੀਕ ਆ, ਪਹਿਲੀ ਪੁੱਛ ਲਿਆ ਆਪਾਂ ਤੋਂ, ਕਿਉਂਕਿ ਬਾਈ ਕਈ ਵੀਰ ਕਹਿ ਦਿੰਦੇ ਨੇ ਕਿ
ਹਾਂ, ਨਹੀਂ ਬਈ, ਇੰਨਾ ਕੁ ਦਾ ਦੇਖੋ ਪੁਰਾਣੀ ਚੀਜ਼ ਆ, ਇੰਨਾ ਕੁ ਤਾਂ ਹੋਣੀ ਆ, ਹੁਣ ਸਾਲ ਵੀ ਕਈ ਹੋ ਗਏ ਆ।
ਹਾਂ, ਪਰ ਜਿਹੜੀ ਚੀਜ਼ ਹੈਗੀ ਹੈਗੀ ਉਹ ਦੱਸ ਕੇ ਦੇਣਗੇ ਬਾਈ।
ਹਾਂ, ਉਹ ਹੈਗੀ ਆ ਜਿੰਨੀ ਕੁ ਹੈਗੀ ਆ।
ਠੀਕ ਆ, ਕਈ ਵੀਰ ਕਮੈਂਟ ਕਰਨ ਲੱਗ ਜਾਂਦੇ ਨੇ ਨਾ।
ਥੱਲਿਓਂ ਬਾਡੀ ਰੀਜਨਲ ਆ, ਮਰਗਾੜ ਰੀਜਨਲ ਆ।
ਠੀਕ ਆ, ਕਮੈਂਟ ਕਰਨ ਲੱਗ ਜਾਂਦੇ ਨੇ ਵੀ ਬਾਈ ਇੱਥੋਂ ਪੇਂਟ ਹੋਇਆ ਜਾਂ ਇਹ ਹੋਇਆ ਸੀ, ਪਰ ਜਿਹੜੀ ਹੋਈ ਆ ਉਹ ਦੱਸ ਕੇ ਦੇਣਗੇ ਬਾਈ।
ਬਾਈ ਜੀ ਗੱਲ ਦੇਖੋ, ਜੇ ਪੁਰਾਣੀ ਚੀਜ਼ ਆ, ਥੋੜੀ ਬਹੁਤੀ ਤਾਂ ਟੱਚਿੰਗ ਹੋਣੀ ਹੋਣੀ ਹੈ। ਇਹ ਨਾ ਹੁਣ ਆਪਾਂ ਸੋਚੀਏ ਜੇ ਨਵੀਂ ਤਾਂ ਹੈ ਨਹੀਂ, ਠੀਕ ਆ ਨਾ।
ਠੀਕ ਹੈ। ਠੀਕ ਹੈ,
ਹੁਣ ਕਿੰਨੇ ਸਾਲ ਹੋ ਗਏ ਇਹਨੂੰ ਆਏ ਨੂੰ? 23 ਸਾਲ Trecter ਨੂੰ ਮਾਰਕੀਟ 'ਚ ਆਏ ਨੂੰ ਹੋ ਗਏ।
ਇਹ ਵੀ ਗੱਲ ਹੈ। 23 ਸਾਲ ਹੋ ਗਏ।
ਜੇ 23 ਸਾਲਾਂ ਦੇ ਵਿੱਚ ਰੰਗ ਹੀ ਨਾ ਫੇਟ ਹੋਇਆ ਤਾਂ ਯਾਰ ਦੱਸ ਕੀ ਫਾਇਦਾ, ਚੱਲਿਆ ਕਾਹਦਾ ਫਿਰ, ਹਨਾ?
ਫਿਰ ਹੋਇਆ ਜੀ। ਆਪਣੀ ਵੀ ਲੁੱਕ ਕਿੰਨੀ ਬਦਲ ਜਾਂਦੀ ਹੈਗੀ।
ਹਾਂ, ਇੰਨੇ 'ਚ ਤਾਂ ਆਪਾਂ ਦਾੜੀ ਦੇ ਚਿੱਟੇ ਆ ਜਾਂਦੇ ਯਾਰ, ਇਹ ਕਿਹੜੀ ਗੱਲ ਆ?
ਠੀਕ ਹੈ ਜੀ। ਇੱਕ ਮਾਡਲ ਆ ਤੇ ਇਹਦੀ ਡਿਮਾਂਡ ਬਾਈ ਜੀ?
ਜੈ ਹੁੰਦਾ। ਡਿਮਾਂਡ ਵੀਰੇ 2,45,000 ਰੁਪਇਆ।
ਠੀਕ ਹੈ ਜੀ, 2,45,000।
45,000 ਰੁਪਇਆ।
ਤੇ ਇਹਦਾ ਮੌਕੇ ਤੇ ਬਾਈ?
ਮੌਕੇ ਤੇ 230 ਦਾ ਰੇਟ ਦੇ ਦਾਂਗੇ।
ਠੀਕ ਹੈ ਜੀ। ਲੈ ਵੀ ਜੇ ਮੇਰਾ ਨਾਂ ਲੈ ਕੇ ਨਾ 5000 ਰੁਪਏ ਹੋਰ ਛੂਟ ਕਰਾ ਲਿਓ।
ਓਕੇ, ਮਾਨਤਾਨ ਕਰ ਦਾਂਗੇ ਯਾਰ।
ਇਹ 2000 ਕਹਿੰਦਾ ਹੁੰਦਾ ਕਿ ਵੈਸੇ ਮੰਨਦਾ ਨਹੀਂ ਹੁੰਦਾ, 5000 ਕਰ।
ਹਾਂ, ਕਰ ਦਾਂਗੇ ਮਾਨਤਾਨ।
ਤੇ ਅੱਗੇ ਬਾਈ ਜੀ?
ਅੱਗੇ ਵੀ ਤੁਹਾਡੀਆਂ ਵੀਡੀਓ ਵੇਖਿਆ, ਕਿੰਨਿਆਂ ਨੂੰ ਮਾਨਤਾਨ ਕੀਤਾ ਵੀਰ, ਆਪਾਂ ਕਦੀ ਨਹੀਂ ਇਹ ਕਿਹਾ।
ਕੀਤਾ ਨਾਮ ਲੈਂਦੇ ਹੁੰਦੇ ਨੇ,
ਨਾ ਲੈਂਦਾ ਤਾਂ ਬੰਦਾ ਉਹਦਾ ਸਪੈਸ਼ਲ ਮਾਨ ਕਰੀਦੇ, ਜੇ ਨਹੀਂ ਨਾ ਲੈਂਦਾ ਫਿਰ ਅਸੀਂ ਆਪਦੇ ਹਿਸਾਬ ਨਾਲ ਕਰਦੇ ਆ।
ਆਪਦੇ ਹਿਸਾਬ ਨਾਲ ਕਰਦੇ।
ਹਾਂਜੀ।
ਠੀਕ ਹੈ ਜੀ। ਤੇ ਅੱਗੇ Swaraj 855।
Swaraj855, ਇਹ ਆਪਣੇ ਬੰਦੇ ਦਾ, ਇਹ ਆਪਣਾ Trecter ਨਹੀਂ, ਪਹਿਲਾਂ ਦੱਸ ਦਿੰਦਾ, ਪਰ ਮੇਰਾ ਆਪਦਾ ਬੰਦਾ ਖਾਸ ਆ।
ਠੀਕ ਹੈ। ਠੀਕ ਹੈ ਜੀ।
Trecter ਬਹੁਤ ਸੁਥਰਾ Trecter ਹੈ, ਜ਼ਿਮੀਂਦਾਰ Trecter ਦਾ।
ਠੀਕ ਹੈ, ਕਰੂ Trecter ਹੈਗਾ ਨਾ ਬਾਈ?
ਘਰੋਂ Trecter ਫੁੱਲ ਕਰੂਗਾ। Trecter ਦੇ 85 ਪੈਸੇ ਟਾਇਰ ਆ ਗੁਡੀਅਰ ਦੇ, ਸੋਹਣਾ ਸੁਥਰਾ Trecter ਆ।
ਠੀਕ ਹੈ ਜੀ। ਠੀਕ ਹੈ ਜੀ। ਲੈ ਵੀ ਚੌਕੜਾ ਬਾਈ 85 ਪੈਸੇ ਹੈਗੇ।
ਹਾਂ, ਜਿਹਨੂੰ 2 ਮਾਡਲ ਸਹੀ ਕਹਿੰਦੇ ਆ, 2002 ਮਾਡਲ ਉਹ Trecter ਹੈ।
ਉਹ ਹੁਣ ਇਹਨੂੰ ਤਾਂ ਕਹਿਣ ਦੀ ਲੋੜ ਨਹੀਂ, ਟੱਚਿੰਗ ਹੈਗੀ ਆ।
ਹਾਂ ਬਈ, ਇਹਦੇ ਤੇ ਕਿਤੇ ਕਲਮ ਵੀ ਨਹੀਂ ਲੱਗੀ ਯਾਰ ਇਹਦੇ ਤੇ।
ਠੀਕ ਆ। ਹੁਣ ਤੂੰ ਉਹ ਪਹਿਲਾਂ ਵਾਲੇ Trecter ਬਾਰੇ ਜਿਵੇਂ ਕਿਹਾ ਸੀਗਾ ਵੀ ਬਈ ਇੰਨੇ ਚਿਰ ਹੋ ਗਿਆ।
ਬਾਈ ਜੀ ਉਹ ਆਪਾਂ ਦੱਸ ਦਾਂਗੇ, ਕੁਛ ਨਹੀਂ ਜਾਂਦਾਗਾ, ਪਰ ਅਗਲਾ ਬਾਅਦ ਚ ਵੇਖਦਾ ਲੈਂਦਾ, ਅੱਖਾਂ ਸਾਰੇ ਬੰਦੇ ਪੂਰੀਆਂ ਕੰਮ ਕਰ ਦਿੰਦੀਆਂ, ਵੇਖਦਾ ਕਿੰਨੀ ਕੁ ਚੀਜ਼ ਆ, ਹਨਾ।
ਠੀਕ ਆ ਬਾਈ। ਠੀਕ ਆ। ਬਰਤਨ ਲੰਮਾ ਟਾਈਮ ਬਰਤਨ ਵਾਲਾ।
ਪਰ ਆਪਾਂ ਉਹ ਕੰਮ ਕਰਦਾ ਨਹੀਂ ਆ, ਆਪਾਂ ਨੂੰ ਚੀਜ਼ ਦੱਸਣੀ ਉਨੀ ਕੁ ਜਿੰਨੀ ਕੁ ਹੈਗੀ ਆ।
ਠੀਕ ਆ ਜੀ।
ਇਹ Trecter ਜ਼ਿਮੀਂਦਾਰਾ ਵਾਹ ਲਓ, ਜਿੱਥੇ ਮਰਜ਼ੀ ਜਾ ਕੇ ਜੋੜ ਦਿਓ, 6 ਚਰੀ Trecter ਆ।
ਠੀਕ ਹੈ। 6 ਝਰੀ ਹੈਗਾ ਤੇ ਮਾਡਲ ਹੈਗਾ 2002।
ਹਾਂ, 2002।
ਠੀਕ ਹੈ ਜੀ। ਤੇ ਡਿਮਾਂਡ ਬਾਈ?
ਡਿਮਾਂਡ ਵੀਰੇ ਇਹਨਾਂ ਦੀ ਹੈਗੀ ਆ 2,85,000 ਰੁਪਈਆ।
ਠੀਕ ਹੈ ਜੀ। ਲੈ ਵੀ 2,85,000 ਰੁਪਏ ਡਿਮਾਂਡ ਹੈਗੀ।
ਹਾਂਜੀ,
ਇਹ ਤਾਂ ਡਿਮਾਂਡ ਆ ਬਾਈ, ਕੋਈ ਚੱਕਰ ਨਹੀਂ ਹੈਗਾ।
ਡਿਮਾਂਡ ਆ, ਮੌਕੇ ਤੇ ਛੋੜ ਵੀ ਖੁੱਲੇ ਦਿਲ ਨਾਲ ਕਰਾ ਕੇ ਦਊਂਗਾ। Trecter ਮੌਕੇ ਤੇ ਲੈ ਕੇ ਦਊਂਗਾ 2,65,000 ਦਾ ਨੈਟ, 65,000 ਦਾ।
ਠੀਕ ਹੈ, 2,65,000।
ਹਾਂਜੀ
ਠੀਕ ਹੈ ਬਾਈ ਜੀ। ਤੇ ਬਾਕੀ ਮਾਨਤਾਨ ਹੋ ਜਾਊਗਾ, ਚਾਹ ਪਾਣੀ ਬਾਈ ਪੂਰਾ ਪੱਕਾ ਹੋ ਕੇ।
ਵੀਰ, Trecter ਮਾਨਤਾਨ ਹੋ ਜਾਊਗਾ। ਡੈਕ ਡੁੱਕ ਲੱਗਾ ਯਾਰ, Trecter ਸੋਹਣਾ ਵੇਖ ਵੀਰ, ਬਹੁਤ ਸੋਹਣਾ Trecter ਆ।
ਠੀਕ ਹੈ, ਜਿੰਨਾ ਹੈਗਾ ਸਾਰਾ ਸਾਫ ਸੁਥਰਾ ਹੈ ਨਾ ਕਹਿ ਲਈਏ।
ਹਾਂ, 2002 ਮਾਡਲ ਦਾ ਦੇ ਵਿੱਚ ਆਵੇ ਤਾਂ ਪੂਰਾ ਸੁਨੱਖਾ Trecter ਹੈ ਇਸ ਵਕਤ।
ਠੀਕ ਹੈ, ਧੂਰੀ ਦਾ ਨੰਬਰ ਆ PV 59।
ਧੂਰੀ ਦਾ ਨੰਬਰ। ਹਾਂਜੀ,
ਠੀਕ ਆ ਬਾਈ। ਤੇ ਜੰਟੇ ਬਾਈ ਆਪਣੇ ਕੋਲੇ ਹੋਰ ਘਰੇ Trecter ਤਾਂ ਨਹੀਂ ਹੈਗਾ ਇਹਨਾਂ ਦਾ?
ਇੱਕ 60 ਫਾਰਮ ਆਪਣੇ ਕੋਲ ਘਰੇ ਖੜਾ, 97 ਮਾਡਲ, ਡਬਲ ਕਲੱਚ, 14 ਟਾਇਰ, 70 ਪੈਸੇ ਆ, 60 ਪੈਸੇ ਮਗਰਲੇ, ਮੂਹਰਲੇ ਬਿਲਕੁਲ ਨਵੇਂ, ਤੇ ਚੰਗਾ Trecter ਆ, ਇੰਜਨ ਗੇਅਰ ਦਾ ਪੂਰਾ ਸਾਫ ਆ।
ਠੀਕ, ਠੀਕ ਹੈ। ਠੀਕ ਹੈ ਜੀ। ਤੇ ਡਿਮਾਂਡ ਜੀ?
ਡਿਮਾਂਡ ਵੀਰੇ ਆਪਾਂ Trecter ਦੇਵਾਂਗੇ 2 ਲੱਖ 1,60,000 ਦਾ, 60,000 ਦਾ ਨੈਟ ਹੀ, ਨੈਟ ਹੀ ਆਓ ਵੀਰੇ।
1,60,000 ਦਾ। ਠੀਕ ਹੈ ਬਾਈ, ਨੈਟ ਹੀ ਹੈਗਾ। ਪੁਰਾਣਾ Trecter ਕੱਟ ਵੀ ਲੈਣੇ ਬਾਈ ਜੇ ਸਿੱਧਾ ਵੇਚਣਾ ਹੋਵੇ,
ਕੱਟ ਵੀ ਲੈਨੇ ਵੀਰੇ ਜਾਇਜ਼ ਰੇਟ ਵਾਲਾ, ਸਿੱਧਾ ਵੀ ਹੋ ਜਾਂਦਾ ਆਪਣਾ, ਪੁਰਾਣੇ ਵੀ ਕੱਟਦੇ ਆ, ਛੋਟੇ ਰੇਟ ਵਾਲਾ, ਵੱਡਾ ਨਹੀਂ।
ਪਰ ਛੋਟੇ ਰੇਟਾਂ ਇਹ ਨਹੀਂ ਹੈਗਾ ਵੀ 17 18 ਮਾਡਲ ਲਿਆਵੇ।
ਨਹੀਂ, ਆਪਾਂ ਵੱਡਾ ਲੈਂਦੇ ਵੀ ਨਹੀਂ Trecter, ਲੈਂਦੇ ਆ ਆਇਆ ਸੀਜ਼ਨ ਦੇ ਸੀਜ਼ਨ, ਜੇ ਕੋਈ ਮੈਂ ਆਪਦੇ ਘਰ ਦਾ ਕੰਮ ਲੈਣਾ ਉਦੋਂ Trecter ਲੈਣਾ ਪੈਂਦਾ, ਪਰ ਉਵੇਂ ਨਹੀਂ।
ਠੀਕ ਆ, 12 ਤੋਂ ਥੱਲੇ ਥੱਲੇ ਵਾਲਾ। ਠੀਕ ਹੈ। ਠੀਕ ਹੈ ਬਾਈ।
ਹਾਂਜੀ, ਚੰਗਾ ਵੀਰੇ, ਠੀਕ ਆ ਜੀ, ਠੀਕ ਆ ਵੀਰੇ।
ਠੀਕ ਹੈ ਬਾਈ ਜੰਟੇ, ਬਹੁਤ ਵਧੀਆ ਲੱਗਿਆ ਗੱਲ ਕਰਕੇ, ਬਹੁਤ ਧੰਨਵਾਦ।
ਤੇ ਲੋ ਬਾਈ ਜੀ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ ਤੇ ਵੀਡੀਓ ਕਿਵੇਂ ਲੱਗੀ ਕਮੈਂਟ ਜ਼ਰੂਰ ਕਰ ਦਿਓ।
ਠੀਕ ਹੈ ਵੀਰੇ, ਵਧੀਆ।
ਧੰਨਵਾਦ, ਸਤਿ ਸ਼੍ਰੀ ਅਕਾਲ।
ਕਿਹੜੀ ਫਾਈਨਾਂਸ ਤੋਂ ਕਰਦੇ?